ਪਾਤਸ਼ਾਹ bhaiLahina ਜੀ ਦੇ ਜੋ ਬਜ਼ੁਰਗ ਸਨ ਨਾ, ਇਹਨਾਂ ਦੇ ਪੜਦਾਦੇ ਦਾ ਨਾਮ ਸੀ ਸੂਰਜਮੱਲ, ਦਾਦੇ ਦਾ ਨਾਮ ਸੀ ਗਹਿਣੂ ਮੱਲ, ਤੇ ਗਹਿਣੂ ਮੱਲ ਦੇ ਅੱਗੇ ਚਾਰ ਪੁੱਤਰ ਸਨ, ਉਹਨਾਂ ਵਿੱਚੋਂ ਇੱਕ ਸੀ ਫੇਰੂ ਮੱਲ। ਇਹਨਾਂ ਦਾ ਜੋ ਪਿਛੋਕੜ ਹੈ ਉਹ ਗੁਜਰਾਤ ਦਾ ਹੈ ਗੁਰਮੁਖੋ। ਇੱਕ ਪਿੰਡ ਪੈਂਦਾ ਸੀ ਮੰਗੋਵਾਲ, ਗੁਜਰਾਤ ਦੇ ਵਿੱਚ ਇੱਕ ਛੋਟਾ ਜਿਹਾ ਪਿੰਡ ਸੀ ਮੰਗੋਵਾਲ। ਮੰਗੋਵਾਲ ਤੋਂ ਪੜਦਾਦਾ ਜੀ ਸਨ ਗਹਿ ਸੂਰਜਮੱਲ, ਉਹ ਪੰਜਾਬ ਦੀ ਧਰਤੀ ਦੇ ਉੱਪਰ ਆ ਗਏ, ਰਿਸ਼ਤੇਦਾਰੀ ਸੀ। ਤੋਂ ਮੱਤੇ ਕੀ ਸਰਾਂ ਦੇ ਕੋਲ ਆ ਕੇ ਉਹਨਾਂ ਨੇ ਆਪਣਾ ਟਿਕਾਣਾ ਕੀਤਾ ਔਰ ਇੱਥੇ ਕਾਰੋਬਾਰ ਸ਼ੁਰੂ ਕਰ ਲਿਆ। ਗਹਿਣੂ ਮੱਲ ਜੀ ਹੋਏ ਪੁੱਤਰ। ਗਹਿਣੂ ਮੱਲ ਜੀ ਦੇ ਅੱਗੇ ਚਾਰ ਪੁੱਤਰ ਸਨ, ਉਹਨਾਂ ਦੇ ਵਿੱਚੋਂ ਇੱਕ ਸੀ ਬਾਬਾ ਫੇਰੂ ਮੱਲ। ਜਿਹੜੇ ਬਾਬਾ ਫੇਰੂ ਮੱਲ ਜੀ ਸਨ ਨਾ, ਇਤਿਹਾਸਕਾਰ ਕਹਿੰਦੇ ਨੇ ਫਿਰੋਜ਼ਪੁਰ ਦਾ ਇੱਕ ਮੁਸਲਮਾਨ ਹਾਕਮ ਸੀ, ਉਹਦਾ ਨਾਮ ਸੀ ਤਖਤ ਮੱਲ। ਤਖਤ ਮੱਲ ਦੀ ਹੀ ਬੱਚੀ ਦਾ ਨਾਮ ਹੈ ਬੀਬੀ ਬਰਾਈ, ਜਿਹਨੂੰ ਅਸੀਂ ਬੀਬੀ ਸਬਰਾਈ ਕਹਿੰਦੇ ਹਾਂ। ਬੀਬੀ ਸਬਰਾਈ ਸੀ ਜਿਹੜੀ, ਇਹਨੂੰ ਇਤਿਹਾਸਕਾਰਾਂ ਨੇ ਦੱਸਿਆ ਵੀ ਗੁਰੂ ਅੰਗਦ ਸਾਹਿਬ ਪਾਤਸ਼ਾਹ ਭੂਆ ਕਹਿੰਦੇ ਹੁੰਦੇ ਸਨ। ਬੀਬੀ ਸਬਰਾਈ ਦੇ ਸੱਤ ਭਰਾ ਸੀ। ਸੱਤ ਭਰਾਵਾਂ ਦੀ ਭੈਣ ਕਰਕੇ ਸਬਰਾਈ ਕਹਿੰਦੇ ਸਨ, ਵੈਸੇ ਨਾਮ ਵਰਾਈ ਸੀ। ਤਖਤ ਮੱਲ ਦੇ ਕੋਲ ਪਿਤਾ ਫੇਰੂ ਮੱਲ ਜੀ ਨੌਕਰੀ ਕਰਦੇ ਸਨ। ਇਹਦਾ ਨਾਮ ਕੀ ਹੈ? ਬਾਬਾ ਫੇਰੂ ਮੱਲ। ਤਖਤ ਮੱਲ ਨੇ ਹੀ ਬਾਬਾ ਫੇਰੂ ਮੱਲ ਨੂੰ ਰਿਸ਼ਤਾ ਕਰਵਾਇਆ ਤੇ ਜਿਹੜਾ ਵਿਆਹ ਹੋ ਗਿਆ ਬੀਬੀ ਰਾਮੋ ਨਾਲ ਹੋ ਗਿਆ। ਬੀਬੀ ਕੁਝ ਇਤਿਹਾਸਕਾਰਾਂ ਨੇ ਵੈਸੇ ਨਾਮ ਹੋਰ ਵੀ ਲਿਖੇ ਨੇ ਬੀਬੀ ਦੇ। ਔਰ ਵਿਆਹ ਤੋਂ ਬਾਅਦ ਪੰਦਰਾਂ ਸੌ ਚਾਰ ਈਸਵੀ ਨੂੰ ਮੱਤੇ ਕੀ ਸਰਾਂ ਦੇ ਵਿੱਚ ਜਨਮ ਹੁੰਦਾ ਪੁੱਤਰ ਦਾ ਤੇ ਨਾਮ ਰੱਖਿਆ ਜਾਂਦਾ ਲਹਿਣਾ।
ਪਿਤਾ ਜਿਹੜੇ ਫੇਰੂਮਲ ਜੀ ਸਨ, ਉਹ ਬੜੇ ਧਾਰਮਿਕ ਵਿਚਾਰਾਂ ਦੇ ਸੀ। ਆਪਣੇ ਪੁੱਤਰ ਨੂੰ ਨਾਲ ਲੈ ਕੇ ਜਵਾਲਾ ਜੀ ਦੇ ਦਰ ਦੇ ਉੱਤੇ ਜਾਂਦੇ ਸੀ। ਜਵਾਲਾ ਜੀ ਦੇ ਬਹੁਤ ਵੱਡੇ ਭਗਤ ਸਨ। ਪਿਤਾ ਜੀ ਜਦੋਂ ਥੋੜ੍ਹੇ ਜਿਹੇ ਵੱਡੇ ਬਾਬਾ ਲਹਿਣਾ ਜੀ ਹੋਏ, ਪਿਤਾ ਜੀ ਨਾਲ ਹੱਥ ਵੰਡਾਉਣ ਲੱਗੇ ਕਾਰੋਬਾਰ ਦੇ ਵਿੱਚ। ਤੇ ਇੱਥੇ ਹੀ ਜਿਹੜੀ ਬੀਬੀ ਸਬਰਾਈ ਸੀ, ਉਹਨੇ ਰਿਸ਼ਤਾ ਕਰਵਾ ਦਿੱਤਾ। ਰਿਸ਼ਤਾ ਕਰਵਾਇਆ ਤੇ ਬਾਬੇ ਫੇਰੂਮਲ ਦੇ ਪੁੱਤਰ ਬਾਬੇ ਲਹਿਣੇ ਦਾ ਵਿਆਹ ਕਰ ਦਿੱਤਾ ਗਿਆ। ਵਿਆਹ ਹੋ ਗਿਆ ਮਾਤਾ ਖੀਵੀ ਜੀ ਦੇ ਨਾਲ। ਸਮਾਂ ਆਪਣੀ ਚਾਲ ਚੱਲਦਾ ਹੈ। ਪੰਦਰਾਂ ਸੌ ਇੱਕੀ ਨੂੰ bhaiLahina ਦਾ ਵਿਆਹ ਹੁੰਦਾ ਹੈ। ਪੰਦਰਾਂ ਸੌ ਬਾਈ ਈਸਵੀ ਨੂੰ ਸਭ ਤੋਂ ਵੱਡੇ ਪੁੱਤਰ ਬਾਬਾ ਦਾਸੂ ਦਾ ਜਨਮ ਹੁੰਦਾ ਹੈ। ਉਸ ਤੋਂ ਬਾਅਦ ਬੀਬੀ ਅਮਰੋ ਦਾ ਜਨਮ ਹੋਇਆ, ਬੀਬੀ ਅਨੋਖੇ ਜਨਮ ਹੋਇਆ ਤੇ ਸਭ ਤੋਂ ਛੋਟੇ ਸਨ ਬਾਬਾ ਦਾਤੂ ਜੀ। ਵੱਡੇ ਦਾਸੂ ਜੀ ਸਨ, ਛੋਟੇ ਦਾਤੂ ਜੀ ਸਨ। ਤੋ ਬਾਬਾ ਜਿਹੜੇ ਲਹਿਣਾ ਜੀ ਨੇ, bhaiLahina ਜੀ, ਪਿੰਡ ਦੇ ਕਾਰੋਬਾਰ ਦੇ ਵਿੱਚ ਘਾਟ ਘਾਟਾ ਪੈ ਗਿਆ ਤੇ ਜਿੱਥੇ ਬੀਬੀ ਵਰਾਈ ਵਿਆਹੀ ਹੋਈ ਸੀ ਨਾ ਪਿੰਡ ਸੰਘਰ, ਉੱਥੇ ਜਾ ਕੇ ਦੁਕਾਨਦਾਰੀ ਕਰ ਲਈ। ਉਸੇ ਪਿੰਡ ਦੇ ਇੱਕ ਸਿੱਖ ਸਨ ਭਾਈ ਜੋਧ ਜੀ। ਮੈਂ ਯਤਨ ਕਰਦਾ ਆਪਾਂ ਸੌਖਾ ਸੌਖਾ ਸਮਝੀਏ। ਭਾਈ ਜੋਧ ਜੀ ਨੇ ਜਿਹੜੇ ਇੱਕ ਵਾਰ ਗੁਰੂ ਨਾਨਕ ਸਾਹਿਬ ਪਾਤਸ਼ਾਹ ਪਿੰਡ ਸੰਘਰ ਆਏ, ਭਾਈ ਜੋਧ ਨੇ, ਕਿਉਂਕਿ ਜਿਹੜਾ ਭਾਈ ਜੋਧ ਸੀ ਨਾ, ਇਹ ਨਿਗਾਹੇ ਵਾਲੇ ਪੀਰ ਨੂੰ ਮੰਨਦਾ ਸੀ, ਪਰ ਗੁਰੂ ਨਾਨਕ ਦੇ ਦਰਸ਼ਨ ਕੀਤੇ, ਸਿੱਖ ਹੋ ਗਿਆ, ਹੁਣ ਬਾਣੀ ਪੜ੍ਹਦਾ ਹੈ। ਸਵੇਰ ਵੇਲੇ ਪਿਤਾ ਦੀ ਚੜ੍ਹਾਈ ਕਰਕੇ, ਇਸ ਕਰਕੇ ਜਿਹੜਾ ਨਗਰ ਦਾ ਮੰਦਰ ਸੀ ਨਾ ਮਾਤਾ ਜਵਾਲਾ ਜੀ ਦੇ, ਉਹਦੀ ਜ਼ਿੰਮੇਵਾਰੀ ਵੀ ਬਾਬੇ ਲਹਿਣੇ ਨੇ ਸੰਭਾਲ ਲਈ। ਸਵੇਰੇ ਉੱਠ ਕੇ ਇਸ਼ਨਾਨ ਕਰਕੇ ਮੰਦਰ ਜਾਂਦੇ ਸਨ, ਮਾਤਾ ਜਵਾਲਾ ਜੀ ਦੀ ਮੂਰਤੀ ਦੀ ਪੂਜਾ ਕਰਦੇ ਸੀ। ਤੇ ਭਾਈ ਸਿੱਖ ਜਿਹੜਾ ਭਾਈ ਜੋਧ ਹੈ, ਉਹ ਅੰਮ੍ਰਿਤ ਵੇਲੇ ਉੱਠ ਕੇ ਬਾਣੀ ਪੜ੍ਹਦਾ ਹੈ। ਪੁਰਾਣੇ ਸਮਿਆਂ 'ਚ ਪਿੰਡਾਂ ਵਿੱਚ ਗੁਰਮੁਖੋ ਸਾਂਝੇ ਖੂਹ ਹੁੰਦੇ ਸੀ। ਸਾਂਝੇ ਖੂਹਾਂ ਤੋਂ ਲੋਕ ਪਾਣੀ ਭਰਦੇ ਸੀ, ਪਸ਼ੂਆਂ ਨੂੰ ਵੀ ਪਿਆਉਂਦੇ ਸੀ, ਇਸ਼ਨਾਨ ਪਾਣੀ ਵੀ ਕਰਦੇ ਸਨ।
ਜਦੋਂ ਸਵੇਰ ਦਾ ਅੰਮ੍ਰਿਤ ਵੇਲੇ ਦਾ ਸਮਾਂ ਹੁੰਦਾ, ਸਵੇਰੇ ਢਾਈ ਵਜੇ ਦਾ, ਇਧਰੋਂ bhaiLahina ਜੀ ਦਾ ਸਮਾਂ ਹੋ ਗਿਆ ਵੀ ਉੱਠ ਕੇ ਇਸ਼ਨਾਨ ਕਰਕੇ ਤੇ ਮੰਦਰ ਜਾਣਾ ਹੈ। ਇਧਰੋਂ ਭਾਈ ਜੋਧ ਦਾ ਸਮਾਂ ਹੋ ਗਿਆ ਵੀ ਅੰਮ੍ਰਿਤ ਵੇਲੇ ਉੱਠ ਕੇ ਅੰਮ੍ਰਿਤ ਵੇਲਾ ਸੰਭਾਲਣਾ ਹੈ। ਭਾਈ ਜੋਧ ਉੱਠੇ ਘਰ ਤੋਂ, ਖੂਹ ਦੇ ਉੱਤੇ ਗਏ ਤੇ ਇਸ਼ਨਾਨ ਕਰਦੇ ਪਏ ਆ। ਇਸ਼ਨਾਨ ਕਰਦਿਆਂ ਕਰਦਿਆਂ ਨਾਲ ਨਾਲ ਆਸਾ ਕੀ ਵਾਰ ਜੀ ਦੀ ਪੌੜੀ, ਆਸਾ ਦੀ ਵਾਰ ਪੜ੍ਹਦੇ ਪਏ ਨੇ, ਇੱਦਾਂ ਗਾਉਂਦੇ ਪਏ ਨੇ। ਤੇ ਜਿਹੜੀ ਉਹ ਪੌੜੀ ਹੈ ਨਾ, ਭਾਈ ਲਹਿਣੇ ਦੇ ਗੁਰੂ ਨਾਨਕ ਸਾਹਿਬ ਜੀ ਦੀ ਬਾਣੀ ਪਹਿਲੀ ਵਾਰ ਕੰਨਾਂ ਦੇ ਵਿੱਚ ਉਦੋਂ ਪਈ ਜਦੋਂ ਖੂਹ ਉੱਤੇ ਇਸ਼ਨਾਨ ਕਰਨ ਜਾਂਦੇ ਨੇ ਤੇ ਅੱਗੇ ਸਿੱਖ ਇਸ਼ਨਾਨ ਕਰਦਾ ਕਰਦਾ ਬਾਣੀ ਪੜ੍ਹਦਾ ਪਿਆ। ਜਿਤ ਸੇਵਿਐ ਸੁਖ ਪਾਈਐ ਸੋ ਸਾਹਿਬ ਸਦਾ ਸੰਭਾਲੀਐ, ਜਿਤ ਕੀਤਾ ਪਾਈਐ ਆਪਣਾ ਸਾ ਘਾਲ ਬੁਰੀ ਕਿਉ ਘਾਲੀਐ, ਮੰਦਾ ਮੂਲ ਨਾ ਕੀਚਈ ਦੇ ਲੰਮੀ ਨਦਰ ਨਿਹਾਲੀਐ, ਸਾਹਿਬ ਨਾਲ ਨਾ ਹਾਰੀਐ ਤਵੇਹਾਂ ਪਾਸਾ ਢਾਲੀਐ, ਕਿਸ ਲਾਹੇ ਉੱਪਰ ਘਾਲੀਐ। ਇਹ ਜਿਹੜੀ ਪੰਕਤੀ ਸੀ ਨਾ, ਇਹ ਪੌੜੀ ਸੀ ਜਿਹੜੀ, ਇਹ ਬਾਬੇ ਲਹਿਣੇ ਨੇ ਜ਼ਿੰਦਗੀ 'ਚ ਪਹਿਲੀ ਵਾਰ ਬਾਬੇ ਨਾਨਕ ਦੀ ਬਾਣੀ ਸੁਣੀ। ਨਾਲ ਪੁੱਛ ਲਿਆ, ਭਾਈ ਪੁਰਖਾ ਤੂੰ ਇਹ ਕੀ ਪੜ੍ਹ ਰਿਹਾ ਸੀ? ਮੇਰੇ ਸਤਿਗੁਰਾਂ ਦੀ ਬਾਣੀ ਹੈ ਜੀ। ਕਿਹੜੇ ਸਤਿਗੁਰੂ ਜੀ ਨੇ? ਗੁਰੂ ਨਾਨਕ ਸਾਹਿਬ ਪਾਤਸ਼ਾਹ ਕਰਤਾਰਪੁਰ ਰਹਿੰਦੇ ਨੇ। ਚੇਤਾ ਰੱਖੋ, ਉਸ ਸਮੇਂ ਭਾਈ ਲਹਿਣੇ ਦੀ ਉਮਰ ਲਗਭਗ ਛੱਬੀ ਸਤਾਈ ਵਰਿਆਂ ਦੀ ਹੋ ਚੁੱਕੀ ਹੈ। ਅੱਛਾ, ਤੇਰੇ ਗੁਰੂ ਜੀ ਨੇ ਜਿਹੜੇ ਇਸ ਇਸ ਬਾਣੀ ਦੇ ਵਿੱਚ ਕਹਿ ਕਹਿੰਦੇ ਕੀ ਨੇ, ਮੈਨੂੰ ਸਮਝ ਨਹੀਂ ਆਈ। ਭਾਈ ਜੋਧ ਨੇ ਸਮਝਾ ਦਿੱਤਾ। ਗੁਰੂ ਨਾਨਕ ਸਾਹਿਬ ਪਾਤਸ਼ਾਹ ਕਹਿੰਦੇ ਨੇ, ਜਿਤ ਸੇਵਿਐ ਸੁਖ ਪਾਈਐ ਸੋ ਸਾਹਿਬ ਸਦਾ ਸੰਭਾਲੀਐ। ਉਸੇ ਸਾਹਿਬ ਨੂੰ ਹਿਰਦੇ ਵਿੱਚ ਸੰਭਾਲੀਏ ਜਿਸ ਦੇ ਮਿਲਾਪ ਨਾਲ ਸੁੱਖ ਮਿਲਦਾ ਹੋਵੇ। ਮਨ ਨੇ ਕਿਹਾ, ਮਣਾ ਇੰਨਾ ਸਮਾਂ ਹੋ ਗਿਆ ਦੇਵੀ ਦੀ ਆਰਾਧਨਾ ਕਰਦੇ ਸੁੱਖ ਤੇ ਅਜੇ ਤੱਕ ਨਹੀਂ ਮਿਲਿਆ, ਪਰ ਸੰਭਾਲ ਕੇ ਬੈਠਾ ਹਿਰਦੇ ਦੇ ਵਿੱਚ। ਤਾਂ ਸਾਹਿਬ ਉਸੇ ਨੂੰ ਸੰਭਾਲਣਾ ਚਾਹੀਦਾ ਜਿਹਦੇ ਸੰਭਾਲਿਆਂ ਸੁੱਖ ਮਿਲਦਾ ਹੋਵੇ। ਮੈਂ ਗੁਰਮੁਖੋ ਕਈ ਵਾਰ ਨਾ ਬੇਨਤੀ ਕਰਦਾ ਹੁੰਦਾ, ਇੱਕ ਮੂਰਤੀ ਹੈ, ਇੱਕ ਉਪਦੇਸ਼ ਹੈ। ਕ੍ਰਿਸ਼ਨ ਜੀ ਦੀ ਮੂਰਤੀ ਹੈ, ਕ੍ਰਿਸ਼ਨ ਜੀ ਦਾ ਉਪਦੇਸ਼ ਗੀਤਾ ਹੈ। ਗੀਤਾ ਪੜ੍ਹਿਆਂ ਤੇ ਜ਼ਿੰਦਗੀ ਬਦਲ ਸਕਦੀ ਏ, ਮੂਰਤੀ ਪੂਜਿਆਂ ਜ਼ਿੰਦਗੀ ਨਹੀਂ ਬਦਲ ਸਕਦੀ।
ਕ੍ਰਿਸ਼ਨ, ਸ਼੍ਰੀ ਕ੍ਰਿਸ਼ਨ ਜੀ ਗੀਤਾ ਦੇ ਵਿੱਚ ਬੈਠੇ ਨੇ, ਉਹ ਮੂਰਤੀ ਦੇ ਵਿੱਚ ਨਹੀਂ ਹੈ। ਜੇ ਕੋਈ ਹਿੰਦੂ ਵੀਰ ਵੀ ਹੈ ਨਾ, ਜ਼ਿੰਦਗੀ ਉਹਦੀ ਵੀ ਬਚਨਾਂ ਨੇ ਪਲਟਣੀ ਹੈ, ਪੱਥਰ ਨੇ ਨਹੀਂ ਪਲਟਣੀ। ਉਹ ਤੇ ਇੱਕ ਯਾਦ ਕਰਵਾਉਣ ਦਾ ਵਸੀਲਾ ਹੈ, ਇੱਕ ਵੀ ਯਾਦ ਆ ਜਾਂਦਾ ਹੈ। ਜਿਤ ਸੇਵਿਆ ਸੁਖ ਪਾਈਐ ਸੋ ਸਾਹਿਬ ਸਦਾ ਸੰਭਾਲੀਐ, ਜਿਤ ਕੀਤਾ ਪਾਈਐ ਆਪਣਾ ਸਾ ਘਾਲ ਬੁਰੀ ਕਿਉ ਘਾਲੀਐ। ਜਦੋਂ ਆਪਣੇ ਹੀ ਕੀਤੇ ਕਰਮਾਂ ਦਾ ਫਲ ਹੀ ਸਾਨੂੰ ਮਿਲਣਾ, ਫਿਰ ਬੁਰੀ ਘਾਲਣਾ ਕਿਉਂ ਘਾਲੀਏ? ਚੰਗਾ ਹੀ ਕਰੀਏ ਨਾ। ਮੰਦ ਅਗਲਾ ਬਚਨ ਕਿਹਾ, ਸਾ ਘਾਲ ਬੁਰੀ ਕਿਉ ਘਾਲੀਐ, ਮੰਦਾ ਮੂਲ ਨਾ ਕੀਚਈ, ਦੇ ਲੰਮੀ ਨਦਰ ਨਿਹਾਲੀਐ। ਗੁਰੂ ਨਾਨਕ ਸਾਹਿਬ ਪਾਤਸ਼ਾਹ ਕਹਿ ਰਹੇ ਨੇ, ਭਾਈ ਭੁੱਲ ਕੇ ਵੀ ਮੰਦੇ ਕਰਮ ਨਹੀਂ ਕਰਨੇ ਚਾਹੀਦੇ, ਲੰਮਾ ਸੋਚਣਾ ਚਾਹੀਦਾ, ਕਰਮ ਕਰਨ ਤੋਂ ਪਹਿਲਾਂ ਉਹਦੇ ਨਤੀਜੇ ਬਾਰੇ ਸੋਚਣਾ ਚਾਹੀਦਾ ਹੈ। ਸਾਹਿਬ ਨਾਲ ਨਾ ਹਾਰੀਐ, ਤਵੇਹਾਂ ਪਾਸਾ ਟਾਲੀਐ। ਸਾਹਿਬ ਦੇ ਵੱਲ ਹੋ ਜਾਈਏ ਤੇ ਜ਼ਿੰਦਗੀ 'ਚ ਕਦੇ ਹਾਰ ਨਹੀਂ ਮਿਲਦੀ। ਕਿਛ ਲਾਹੈ ਉੱਪਰ ਘਾਲੀਐ, ਘਾਲਣਾ ਘਾਲੀਏ ਤੇ ਲਾਭ ਦੇ ਵਾਲੀ ਘਾਲਣੀ ਚਾਹੀਦੀ ਹੈ। ਕੰਮ ਕਰੀਏ ਤੇ ਉਹ ਕਰੀਏ ਜਿਹਦੇ ਵਿੱਚ ਫਾਇਦਾ ਹੋਵੇ, ਭਗਤੀ ਕਰੀਏ, ਨਾਮ ਜਪੀਏ ਜਿਹਦੇ ਵਿੱਚ ਫਾਇਦਾ ਹੋਵੇ। ਬਸ ਆਹ ਬਚਨ ਸੁਣੇ, ਮਨ ਦੇ ਵਿੱਚ ਪਹਿਲੀ ਵਾਰ ਇਹ ਆਵਾਜ਼ ਗਈ ਵੀ ਭਾਈ ਅਜੇ ਉਹ ਸਿਮਰਨ ਕਰੀਏ, ਉਹ ਬੰਦਗੀ ਕਰੀਏ ਜਿਸ ਬੰਦਗੀ ਵਿੱਚੋਂ ਜੀਵਨ ਵਿੱਚ ਕੁਛ ਲਾਹਾ ਮਿਲਦਾ ਹੋਵੇ। ਤੇ ਇੱਕਦਮ ਗੁਰਮੁਖੋ ਚਲੇ ਗਏ ਫਲੈਸ਼ਬੈਕ 'ਚ ਆਪਣੇ ਪਿੱਛੇ। ਲਹਿਣਿਆ ਇੰਨਾ ਸਮਾਂ ਹੋ ਗਿਆ ਮੂਰਤੀ ਦੀ ਪੂਜਾ ਕਰਦਿਆਂ ਕੋਈ ਲਾਹਾ ਤੇ ਖੱਟਿਆ ਹੀ ਨਹੀਂ। ਤੇ ਪੁੱਛਿਆ ਭਾਈ ਜੋਧ ਨੂੰ, ਭਾਈ ਸਿੱਖਾ, ਜਿਹੜਾ ਤੇਰਾ ਗੁਰੂ ਨਾਨਕ ਹੈ ਉਹਦੇ ਦਰ ਦੇ ਉੱਤੇ ਜਾ ਕੇ ਸਾਹਿਬ ਨੂੰ ਸੰਭਾਲੀਏ ਤੇ ਲਾਹਾ ਮਿਲਦਾ ਹੈ? ਕਹਿਣ ਲੱਗੇ ਜੀ ਮਿਲਦਾ ਹੈ। ਜਦੋਂ ਇੰਨਾ ਕਹਿਣਾ ਮਿਲਦਾ ਹੈ, ਇਸ ਵਾਰ ਜਵਾਲਾ ਜੀ ਗਏ ਨਾ ਤੇ ਰਸਤੇ 'ਚ ਪੈਂਦਾ ਕਰਤਾਰਪੁਰ, ਦੇਖ ਕੇ ਹੀ ਜਾਵਾਂਗੇ, ਇੰਜ ਕਿਹਾ ਸੀ। ਉਹ ਕਹਿਣ ਲੱਗੇ ਜੀ ਠੀਕ ਹੈ। ਗੁਰਮੁਖੋ ਹਰ ਸਾਲ ਜਥਾ ਲੈ ਕੇ ਜਾਂਦੇ ਸੀ ਜਵਾਲਾ ਜੀ। ਇਸ ਵਾਰ ਵੀ ਜਾਣ ਲੱਗੇ, ਨਾਲ ਦੇ ਸਾਥੀਆਂ ਨੂੰ ਇਕੱਠਿਆਂ ਕੀਤਾ, ਮੁਖੀ ਸਨ ਜਥੇ ਦੇ। ਜਦੋਂ ਤੁਰ ਪਏ ਨਾ ਤੇ ਰਸਤੇ ਦੇ ਵਿੱਚ ਕਰਤਾਰਪੁਰ ਆ ਗਿਆ।
ਜਦੋਂ ਰਾਵੀ ਨਦੀ ਨੂੰ ਪਾਰ ਕਰਦੇ ਨੇ, ਕਿਉਂਕਿ ਰਾਵੀ ਨਦੀ ਦੇ ਕਿਨਾਰੇ ਵਸਾਇਆ ਸੀ ਨਾ ਕਰਤਾਰਪੁਰ, ਅੱਗੇ ਨਵਾਂ ਨਗਰ ਵਸਿਆ। ਪੁੱਛਿਆ ਭਾਈ ਇਹ ਕਿਹੜਾ ਨਗਰ ਹੈ? ਉਹ ਮਲਾਹਾਂ ਨੇ ਦੱਸਿਆ, ਕਿਸ਼ਤੀ ਵਾਲਿਆਂ ਨੇ, ਜੀ ਇਹ ਕਰਤਾਰਪੁਰ ਹੈ, ਗੁਰੂ ਨਾਨਕ ਸਾਹਿਬ ਨੇ ਵਸਾਇਆ। ਅੱਛਾ, ਇਹੀ ਕਰਤਾਰਪੁਰ ਹੈ। ਇੱਕਦਮ ਚੇਤਾ ਆ ਗਿਆ ਭਾਈ ਜੋਧ ਦਾ, ਮੈਂ ਬਾਣੀ ਸੁਣੀ ਸੀ ਬਾਬੇ ਦੀ, ਹੁਣ ਤਾਂ ਆਏ ਆ ਦਰਸ਼ਨ ਕਰ ਹੀ ਚੱਲਦੇ ਆ। ਆਪਣੇ ਸਾਥੀਆਂ ਨੂੰ ਕਿਹਾ ਤੁਸੀਂ, ਕਿਉਂਕਿ ਘੋੜੇ ਦੇ ਉੱਤੇ ਨਾ ਇਦਾਂ ਯਾਤਰਾ ਕਰਦੇ ਸੀ, ਘੋੜਿਆਂ ਤੇ ਸਵਾਰ ਸਨ। ਸਾਥੀਓ ਤੁਸੀਂ ਚੱਲਣਾ ਤੇ ਚੱਲੋ, ਰੁਕਣਾ ਤੇ ਇੱਥੇ ਰੁਕ ਜਾਓ, ਮੈਂ ਇੱਕ ਵਾਰ ਹੁਣ ਆਏ ਆ ਗੁਰੂ ਨਾਨਕ ਸਾਹਿਬ ਦਰਸ਼ਨ ਕਰਕੇ ਹੀ ਚੱਲਦੇ ਆ, ਫਿਰ ਥੋੜਾ ਕਿਤੇ ਆਇਆ ਜਾਣਾ ਹੈ। ਆਪਾਂ ਹੁੰਦਾ ਗੁਰਮੁਖੋ ਅਕਸਰ ਇੱਦਾਂ। ਘੋੜੇ ਦੇ ਉੱਤੇ ਸਵਾਰ ਹੋ ਕੇ ਬਾਬਾ ਲਹਿਣਾ, ਸਤਾਈ ਸਾਲ ਦੀ ਉਮਰ ਹੈ, ਕਰਤਾਰਪੁਰ ਦੇ ਅੰਦਰ ਪ੍ਰਵੇਸ਼ ਕਰਦਾ ਇਦਾਂ। ਇਤਿਹਾਸਕਾਰਾਂ ਨੇ ਇਹ ਵੀ ਲਿਖਿਆ ਕਿ ਜਦੋਂ ਭਾਈ ਲਹਿਣੇ ਨੇ ਕਰਤਾਰਪੁਰ ਦੇ ਅੰਦਰ ਪ੍ਰਵੇਸ਼ ਕੀਤਾ ਨਾ, ਤੇ ਗੁਰੂ ਨਾਨਕ ਸਾਹਿਬ ਪਾਤਸ਼ਾਹ ਆਪਣੇ ਘਰ ਤੋਂ ਬਾਹਰ ਨੂੰ ਚੱਲ ਪਏ। ਅਜੇ ਮਿਲਾਪ ਪਹਿਲੀ ਵਾਰ ਹੋਣਾ ਹੈ। ਬਾਬੇ ਦੀ ਬਾਣੀ ਸੁਣੀ ਹੈ ਕੱਲੀ, ਬਾਣੀ ਸੁਣ ਕੇ ਮਿਲਾਪ ਦਾ ਚਾਅ ਪੈਦਾ ਹੋਇਆ, ਪਰ ਸਰੀਰਕ ਦਰਸ਼ਨ ਨਹੀਂ ਕੀਤੇ। ਗੁਰੂ ਨਾਨਕ ਸਾਹਿਬ ਨੂੰ ਸਿੱਖਾਂ ਨੇ ਪੁੱਛਿਆ, ਪਾਤਸ਼ਾਹ ਕਿੱਧਰ ਨੂੰ ਚੱਲੇ ਹੋ? ਲਿਖਤ ਦੇ ਲਿਖਾਰੀ ਕਹਿੰਦੇ ਨੇ ਬਾਬੇ ਦੀ ਜ਼ੁਬਾਨ ਵਿੱਚੋਂ ਨਿਕਲਿਆ, ਮੇਰੇ ਬਾਗ ਦਾ ਮਾਲੀ ਆ ਰਿਹਾ ਹੈ। ਤੁਰ ਪਏ। ਇੱਧਰ ਲਹਿਣਾ ਘੋੜੇ ਤੇ ਸਵਾਰ ਹੋ ਕੇ ਤੁਰਿਆ ਜਾ ਰਿਹਾ। ਅੱਗੇ ਇੱਕ ਬਜ਼ੁਰਗ ਨੂੰ ਪੁੱਛਿਆ, ਐ ਬਜ਼ੁਰਗਾ, ਗੁਰੂ ਨਾਨਕ ਸਾਹਿਬ ਦੇ ਘਰ ਜਾਣਾ, ਰਸਤਾ ਕਿਹੜੇ ਪਾਸੇ ਹੈ? ਉਸ ਬਾਬੇ ਨੇ ਕਿਹਾ, ਤੂੰ ਨਵਾਂ ਆਇਆ ਲੱਗਦਾ। ਜੀ ਮੈਂ ਪਹਿਲੀ ਵਾਰ ਆਇਆ। ਚੱਲ ਫਿਰ ਮੇਰੇ ਪਿੱਛੇ ਪਿੱਛੇ ਤੁਰਿਆ, ਮੈਂ ਤੈਨੂੰ ਛੱਡ ਕੇ ਆ ਜਾਂਦਾ। ਹੁੰਦਾ ਗੁਰਮੁਖੋ ਪਿੰਡਾਂ ਵਿੱਚ ਅੱਜ ਵੀ ਹੁੰਦਾ ਏ, ਤੁਸੀਂ ਕਿਸੇ ਦਾ ਘਰ ਪੁੱਛ ਲਓ ਨਾ, ਕਈ ਵਾਰ ਪਿੰਡਾਂ 'ਚ ਇੰਨਾ ਹੀ ਕਹਿ ਦਿੰਦੇ ਆ, ਚਲੋ ਜੀ ਮੈਂ ਤੁਹਾਡੇ ਨਾਲ ਛੱਡ ਕੇ ਹੀ ਆ ਜਾਂਦਾ। ਇਹ ਸਾਡੇ ਸ਼ਹਿਰੀਆਂ ਕੋਲ ਥੋੜ੍ਹਾ ਜਿਹਾ ਟਾਈਮ ਘੱਟ ਹੁੰਦਾ ਹੈ, ਸਾਡੀ ਜ਼ਿੰਦਗੀ ਥੋੜ੍ਹੀ ਉੱਦਾਂ ਦੀ ਬਣ ਗਈ ਹੈ ਹੁਣ, ਕਾਹਲੇਪਨ 'ਚ ਹੋ ਗਈ ਜ਼ਿੰਦਗੀ ਜ਼ਿਆਦਾ। ਤੋ ਅੱਗੇ ਅੱਗੇ ਕਹਿਣ ਲੱਗੇ ਜੀ ਤੁਹਾਨੂੰ ਪਤਾ ਨਹੀਂ ਲੱਗਣਾ, ਮੈਂ ਅੱਗੇ ਅੱਗੇ, ਤੁਸੀਂ ਪਿੱਛੇ ਪਿੱਛੇ ਤੁਰੇ ਆਓ ਘੋੜੇ ਤੇ, ਮੈਂ ਅੱਗੇ ਅੱਗੇ ਚੱਲਦਾ। ਉਹ ਬਾਬਾ ਅੱਗੇ ਅੱਗੇ ਤੁਰ ਪਿਆ। ਗੁਰੂ ਨਾਨਕ ਸਾਹਿਬ ਦਾ ਘਰ ਆ ਗਿਆ। ਉਸ ਬਾਬੇ ਨੇ ਕਿਹਾ, ਭਾਈ ਉੱਥੇ ਘੋੜੀ ਬੰਨ੍ਹ ਦੇ, ਔ ਸਾਹਮਣੇ ਗੁਰੂ ਨਾਨਕ ਸਾਹਿਬ ਜੀ ਦਾ ਘਰ ਹੈ, ਉਹਦੇ ਅੰਦਰ ਬਾਬਾ ਜੀ ਹੋਣਗੇ, ਦਰਸ਼ਨ ਕਰ ਲਵੋ।
bhaiLahina ਨੇ ਘੋੜੀ ਬੰਨੀ, ਪੈਰਾਂ ਨੂੰ ਸਾਫ਼ ਕੀਤਾ, ਕਦਮ ਵੱਧਦਿਆਂ ਹੋਇਆਂ ਘਰ ਦੇ ਅੰਦਰ ਪ੍ਰਵੇਸ਼ ਕੀਤਾ। ਕਮਰੇ ਅੰਦਰ ਜਦੋਂ ਗਏ, ਅੰਦਰ ਪ੍ਰਵੇਸ਼ ਜਦੋਂ ਕੀਤਾ ਤੇ ਪੈਰਾਂ ਥੱਲੋਂ ਜ਼ਮੀਨ ਖਿਸਕ ਗਈ। ਗੁਰੂ ਨਾਨਕ ਸਾਹਿਬ ਤਖਤ ਦੇ ਉੱਤੇ ਬੈਠੇ ਨੇ ਤੇ ਇਹ ਗੁਰੂ ਨਾਨਕ ਸਾਹਿਬ ਉਹੀ ਬਾਬਾ ਹੈ ਜਿਹੜਾ ਬਾਹਰ ਘੋ ਮੇਰੇ ਘੋੜੇ ਦੇ ਅੱਗੇ ਅੱਗੇ ਮੈਨੂੰ ਲੈ ਕੇ ਆਇਆ ਹੈ। ਇਹ ਤਾਂ ਉਹੀ ਹੈ। ਇੱਕਦਮ ਚਰਨਾਂ ਵਿੱਚ ਸਿਰ ਰੱਖ ਦਿੱਤਾ, ਅੱਖਾਂ ਵਿੱਚੋਂ ਹੰਝੂ ਵਹਿ ਤੁਰੇ। ਹੇ ਧੰਨ ਗੁਰੂ ਨਾਨਕ ਸਾਹਿਬ ਪਾਤਸ਼ਾਹ, ਮੈਂ ਤੇਰੇ ਦਰ ਦਾ ਗੁਨਾਹਗਾਰ, ਮੈਂ ਘੋੜੇ ਤੇ ਚੜ੍ਹਿਆ ਰਿਹਾ, ਤੁਸੀਂ ਧਰਤੀ ਦੇ ਉੱਤੇ ਖੜੇ ਰਹੇ। ਗੁਰੂ ਬਾਬੇ ਨੇ ਕਿਹਾ ਸੀ ਤੇਰਾ ਨਾਮ ਕੀ ਹੈ? ਕਹਿਣ ਲੱਗਾ ਜੀ ਲਹਿਣਾ। ਗੁਰੂ ਬਾਬੇ ਨੇ ਕਿਹਾ ਸੀ ਲਹਿਣੇ ਘੋੜਿਆਂ ਤੇ ਚੜ੍ਹ ਕੇ ਆਉਂਦੇ ਹੁੰਦੇ ਆ, ਲੈਣ ਵਾਲੇ। ਗੁਰਮੁਖੋ ਇਹ ਉਹ ਸਮਾਂ ਸੀ ਜਦੋਂ ਮੁਗਲਾਂ ਦਾ ਰਾਜ ਸੀ ਤੇ ਜਿਹੜੇ ਮੁਗਲਾਂ ਦੇ ਰਾਜ ਦੇ ਸਿਪਾਹੀ ਸੀ ਨਾ ਜਾਂ ਚੌਧਰੀ ਹੁੰਦੇ ਸਨ, ਉਹ ਜਦੋਂ ਵੀ ਜ਼ਮੀਨਾਂ ਦਾ ਟੈਕਸ ਇਕੱਠਾ ਕਰਦੇ ਚੜ੍ਹ ਕੇ ਘੋੜਿਆਂ ਤੇ ਆਉਂਦੇ ਹੁੰਦੇ ਸਨ। ਵੀ ਲੈਣ ਵਾਲੇ ਘੋੜੇ ਚੜ੍ਹ ਕੇ ਆਉਂਦੇ ਹੁੰਦੇ ਨੇ। ਬਾਬੇ ਨੇ ਇਦਾਂ ਹੀ ਕਿਹਾ। ਇੱਕਦਮ ਕਿਹਾ ਨਹੀਂ ਬਾਬਾ, ਮੇਰੇ ਕੋਲੋਂ ਭੁੱਲ ਹੋ ਗਈ। ਗੁਰੂ ਨਾਨਕ ਸਾਹਿਬ ਪਾਤਸ਼ਾਹ ਦੇ ਚਰਨਾਂ 'ਚ ਗੁਰਮੁਖੋ ਐਸਾ ਗੁਰੂ ਬਾਬੇ ਨੇ ਕਿਰਪਾ ਕੀਤੀ, ਸਿਰ ਦੇ ਉੱਤੇ ਹੱਥ ਰੱਖਿਆ, ਬਸ ਬਾਬੇ ਦੀ ਛੋਹ ਐਸੀ ਮਿਲੀ ਤੇ ਗੁਰਮੁਖੋ ਭਾਣਾ ਵਾਪਰ ਗਿਆ। ਗੁਰੂ ਦੀ ਛੋਹ ਹੀ ਐਸੀ ਹੁੰਦੀ ਹੈ। ਹੁਣ ਕਿੰਨਾ ਹੀ ਸਮਾਂ ਗੁਰੂ ਨਾਨਕ ਸਾਹਿਬ ਪਾਤਸ਼ਾਹ ਦੇ ਚਰਨਾਂ ਚੌਂਕੜੀ ਮਾਰ ਕੇ bhaiLahina ਬੈਠਾ ਰਿਹਾ। ਘੋੜੇ ਤੇ ਸਵਾਰ ਹੋਇਆ, ਆਪਣੇ ਸਾਥੀਆਂ ਦੇ ਕੋਲ ਪਹੁੰਚੇ, ਕਹਿਣ ਲੱਗੇ ਭਾਈ ਤੁਸੀਂ ਚਲੇ ਜਾਓ, ਹੁਣ ਮੈਂ ਨਹੀਂ ਅੱਗੇ ਜਾਣਾ। ਲਹਿਣਿਆ ਤੈਨੂੰ ਕੀ ਹੋ ਗਿਆ? ਮੈਂ ਇੱਥੇ ਸੁੱਖ ਦੀ ਪ੍ਰਾਪਤੀ ਕਰਨ ਵਾਸਤੇ ਆਇਆ, ਜਿਹੜੇ ਸੁੱਖ ਦੀ ਭਾਲ ਦੇ ਵਿੱਚ ਸੀ ਉਹ ਸੁੱਖ ਮੈਨੂੰ ਗੁਰੂ ਨਾਨਕ ਦੇ ਦਰ ਤੋਂ ਮਿਲ ਗਿਆ, ਹੁਣ ਮੈਂ ਕਿਤੇ ਨਹੀਂ ਜਾਣਾ। ਸਾਥੀ ਗੁਰਮੁਖੋ ਅੱਗੇ ਨੂੰ ਚਲੇ ਗਏ। ਬਾਬਾ ਲਹਿਣਾ ਵਾਪਸ ਗੁਰੂ ਨਾਨਕ ਸਾਹਿਬ ਦੇ ਘਰ ਆ ਗਿਆ। ਇੱਕ ਬੇਨਤੀ ਬੜੇ ਧਿਆਨ ਨਾਲ ਸਮਝੋ, ਅਸੀਂ ਨਾ ਗੁਰਮੁਖੋ ਜਿੰਨੇ ਬੈਠੇ ਹੋ, ਦੇਖੋ ਮੈਨੂੰ ਨਹੀਂ ਪਤਾ ਤੁਹਾਡਾ ਤੁਹਾਡੀ ਜਿਹੜੀ ਗਿਆਨ ਦਾ ਬੁੱਧੀ ਦਾ ਲੈਵਲ ਉਹ ਕਿੰਨਾ ਵੱਡਾ ਹੈ, ਮੈਨੂੰ ਇਸ ਗੱਲ ਦਾ ਕੋਈ ਪਤਾ ਨਹੀਂ। ਮੇਰੀ ਇੱਕ ਬੇਨਤੀ ਹੈ, ਇਹ ਗੱਲ ਆਪਣੇ ਦਿਮਾਗ ਵਿੱਚੋਂ ਕੱਢ ਦਈਏ ਅਸੀਂ ਸਾਰੇ ਵੀ ਅਸੀਂ ਕਿਸੇ ਧਰਮ ਦੇ ਲਈ ਸੰਸਾਰ ਤੇ ਆਏ ਹਾਂ, ਵੀ ਮੈਂ ਸਿੱਖ ਹਾਂ ਜੀ, ਮੈਂ ਸਿੱਖੀ ਦੀਆਂ ਰਵਾਇਤਾਂ ਨਿਭਾਉਣ ਵਾਸਤੇ ਸੰਸਾਰ ਤੇ ਆਇਆ, ਮੈਂ ਹਿੰਦੂ ਹਾਂ, ਮੈਂ ਹਿੰਦੂ ਰਵਾਇਤਾਂ ਨਿਭਾਉਣ ਵਾਸਤੇ ਸੰਸਾਰ ਤੇ ਆਇਆ। ਨਹੀਂ, ਅਸੀਂ ਕਿਸੇ ਧਰਮ ਦੀਆਂ ਰਵਾਇਤਾਂ ਨਿਭਾਉਣ ਵਾਸਤੇ ਨਹੀਂ ਆਏ। ਸਾਡਾ ਮਕਸਦ ਸੱਚ ਦੀ ਪ੍ਰਾਪਤੀ ਹੈ, ਜਿੱਥੋਂ ਮਿਲੇ ਲੈ ਲੈਣਾ ਚਾਹੀਦਾ ਹੈ ਬਸ। ਬਾਜ਼ਾਰ ਜਾਂਦੇ ਆ ਨਾ ਸਬਜ਼ੀ ਲੈਣ ਵਾਸਤੇ, ਸਾਡਾ ਮਕਸਦ ਇਹ ਥੋੜ੍ਹਾ ਹੁੰਦਾ ਵੀ ਅਸੀਂ ਅਸੀਂ ਕਦੇ ਨਹੀਂ ਪੁੱਛਦੇ, ਚੇਤਾ ਰੱਖੋ ਜੀ, ਵੀ ਜਿਸ ਦੁਕਾਨ ਤੋਂ ਮੈਂ ਸਬਜ਼ੀ ਲੈਣੀ ਹੈ ਹਿੰਦੂ ਹੈ ਕਿ ਮੁਸਲਮਾਨ ਹੈ, ਕਿਹੜਾ ਜਾਤ ਦਾ, ਕਿਹੜੇ ਧਰਮ ਦਾ, ਕਦੇ ਨਹੀਂ ਪੁੱਛਦੇ। ਅਸੀਂ ਕੀ ਲੈਣਾ ਧਰਮ ਤੋਂ, ਕੀ ਲੈਣਾ ਜਾਤ ਤੋਂ, ਅਸੀਂ ਤਾਂ ਸਮਾਨ ਲੈਣਾ ਤੇ ਘਰੇ ਆਉਣਾ। ਗੁਰਮੁਖੋ, ਬਿਮਾਰੀ ਮਿਟਾਉਣ ਵਾਸਤੇ ਜਾਂਦੇ ਹਾਂ ਡਾਕਟਰ ਦੇ ਕੋਲੇ, ਅਸੀਂ ਕਦੇ ਵੀ ਡਾਕਟਰ ਦੀ ਜਾਤ, ਉਹਦਾ ਧਰਮ ਨਹੀਂ ਪੁੱਛਦੇ। ਸਾਨੂੰ ਕੀ ਉਹਦੇ ਧਰਮ ਜਾਤ ਨਾਲ, ਅਸੀਂ ਤੇ ਜਿੱਥੋਂ ਸਾਡਾ ਇਲਾਜ ਹੁੰਦਾ ਅਸੀਂ ਤਾਂ ਇਲਾਜ ਕਰਵਾਉਣਾ ਹੈ। ਪਰ ਪਤਾ ਨਹੀਂ ਕਿਉਂ ਜਦੋਂ ਬੰਦਾ ਸੱਚ ਦੀ ਪ੍ਰਾਪਤੀ ਦੀ ਗੱਲ ਕਰਦਾ, ਪਹਿਲਾਂ ਧਰਮ ਦੇਖਦਾ, ਨਹੀਂ ਮੇਰਾ ਧਰਮ ਤੇ ਇਹ ਕਹਿੰਦਾ, ਬਸ ਇੱਥੇ ਗੜਬੜ ਹੋ ਜਾਂਦੀ ਹੈ। ਜਦੋਂ ਜੰਮੇ ਸਾਂ ਸਾਡਾ ਕੋਈ ਧਰਮ ਨਹੀਂ ਸੀ, ਬਿਲਕੁਲ ਇਦਾਂ ਪਵਿੱਤਰ ਲੈ ਕੇ ਆਤਮਾ ਲੈ ਕੇ ਆਏ ਸੀ। ਉਹ ਤਾਂ ਦੁਨੀਆ ਦੇ ਵਿੱਚ ਜਿਹੜੇ ਘਰ 'ਚ ਜੰਮੇ, ਉਹ ਘਰਦਿਆਂ ਨੇ ਨਾਮ ਐਸਾ ਰੱਖਿਆ, ਅਸੀਂ ਹਿੰਦੂ ਹੋ ਗਏ, ਅਸੀਂ ਸਿੱਖ ਹੋ ਗਏ, ਅਸੀਂ ਜੈਨੀ ਬੋਧੀ ਹੋ ਗਏ। ਉਹ ਤਾਂ ਬਾਅਦ ਦੀ ਗੱਲ ਹੈ ਨਾ। ਗਰਭਵਾਸ ਮੈਂ ਕੁਲ ਨਹੀਂ ਜਾਤੀ, ਬਾਬਾ ਕਬੀਰ ਸਾਹਿਬ ਨੇ ਕਿਹਾ ਨਾ ਵੀ ਗਰਭ ਦਾ ਵਾਸਾ ਹੁੰਦਾ, ਉੱਥੇ ਕੋਈ ਜਾਤ ਧਰਮ ਨਹੀਂ ਹੁੰਦੀ, ਇਨਸਾਨ ਹੁੰਦਾ ਇੱਕ ਬਸ। ਇਸ ਕਰਕੇ ਗੱਲ ਹੈ ਸਾਡੇ ਮਕਸਦ ਦੀ, ਅਸੀਂ ਮਕਸਦ ਦੀ ਪ੍ਰਾਪਤੀ ਕਰਨੀ ਹੈ ਆਪਣੇ ਦੀ, ਔਰ ਉਹ ਮਕਸਦ ਹੈ ਸੱਚ ਦਾ, ਸੱਚ ਦੇ ਵਿੱਚ ਲੀਨ ਹੋ ਜਾਣਾ, ਸੱਚ ਦੀ ਸਮਝ ਲੈਣੀ। ਇਹ ਕਿਤੋਂ ਵੀ ਮਿਲਦੀ ਹੈ, ਝੋਲੀ ਪਵਾ ਲੈਣੀ ਚਾਹੀਦੀ ਹੈ। ਜੇ ਕਿਤੇ ਬਾਬਾ ਲਹਿਣਾ ਇਹ ਕਹਿ ਦਿੰਦੇ ਵੀ ਦੇਖੋ ਜੀ ਮੈਂ ਜੰਮਿਆ ਹਿੰਦੂ ਘਰ 'ਚ, ਤੁਸੀਂ ਸਮਝ, ਇੱਕ ਬੇਨਤੀ ਸਮਝੋ ਜੇ ਖੁੱਲ੍ਹੇ ਜਿਹੇ ਦਿਮਾਗ ਨਾਲ ਇੱਦਾਂ, ਜੇ ਬਾਬਾ ਲਹਿਣਾ ਇਹ ਕਹਿ ਦਿੰਦੇ ਵੀ ਠੀਕ ਹੈ ਗੁਰੂ ਨਾਨਕ ਸਾਹਿਬ ਪਾਤਸ਼ਾਹ ਆਪਣੀ ਥਾਂ ਤੇ ਠੀਕ ਨੇ, ਪਰ ਮੈਂ ਜੰਮਿਆ ਹਿੰਦੂ ਘਰ ਦੇ ਵਿੱਚ ਤੇ ਹਿੰਦੂ ਦਾ ਕਰਮ ਹੁੰਦਾ ਮੂਰਤੀ ਪੂਜਾ ਕਰਨੀ, ਮੈਂ ਤਾਂ ਇਹੀ ਕਰਾਂਗਾ। ਲਹਿਣੇ ਨੇ ਲਹਿਣਾ ਹੀ ਰਹਿ ਜਾਣਾ ਸੀ, ਗੁਰੂ ਅੰਗਦ ਨਹੀਂ ਸੀ ਬਣਨਾ, ਹੋਣਾ ਸੀ ਕਿ ਨਹੀਂ ਹੋਣਾ ਸੀ, ਲਹਿਣੇ ਨੇ ਲਹਿਣਾ ਹੀ ਰਹਿ ਜਾਣਾ ਸੀ ਗੁਰਮੁਖੋ। ਔਰ ਸੱਚ ਇਹ ਹੈ ਅਸੀਂ ਜਿੰਨੇ ਬੈਠੇ ਹਾਂ ਲਹਿਣੇ ਹੀ ਆ ਸਾਰੇ, ਅਸੀਂ ਜਿੰਨੇ ਬੈਠੇ ਹਾਂ ਲਹਿਣੇ ਹੀ ਆ ਸਾਰੇ। ਲਹਿਣੇ ਤੋਂ ਹੀ ਤਾਂ ਗੁਰੂ ਨਾਨਕ ਅੰਗਦ ਬਣਾ ਦਿੰਦਾ, ਬਸ ਅੰਗਦ ਬਣਨ ਵਾਲੇ ਪਾਸੇ ਤੁਰਨਾ ਹੈ, ਜ਼ਿੰਦਗੀ ਭਰ ਥੋੜ੍ਹਾ ਕਿਤੇ ਲਹਿਣੇ ਬਣੇ ਰਹਿਣਾ।
ਬਹੁਤ ਔਖਾ ਸੀ ਇਹ, ਇਹ ਬਹੁਤ ਔਖਾ ਸੀ, ਪਰ ਕਹਿ ਦਿੱਤਾ ਨਹੀਂ, ਜਿੱਥੋਂ ਮੈਨੂੰ ਸੁੱਖ ਮਿਲੇਗਾ ਮੈਂ ਤਾਂ ਉੱਥੇ ਜਾਣਾ ਹੈ ਨਾ, ਜਿੱਥੋਂ ਮੈਨੂੰ ਰੱਬ ਦੀ ਪ੍ਰਾਪਤੀ ਹੋਏਗੀ ਮੈਂ ਤਾਂ ਉੱਥੇ ਜਾਣਾ, ਕਿਉਂਕਿ ਮੇਰਾ ਮਕਸਦ ਸੁੱਖ ਤੇ ਆਨੰਦ ਦੀ ਪ੍ਰਾਪਤੀ ਹੈ। ਬਸ ਇੱਥੋਂ ਮਿਲ ਗਿਆ, ਮੈਂ ਇੱਥੇ ਹੀ ਰਹਾਂਗਾ। ਅਸੀਂ ਸਿੱਖ ਇਸ ਕਰਕੇ ਸਿੱਖ ਨਹੀਂ ਆ ਵੀ ਸਿੱਖਾਂ ਦੇ ਘਰੇ ਜੰਮੇ ਆ, ਮੈਨੂੰ ਮਾਫ ਕਰਿਓ। ਕਈ ਵਾਰ ਅਸੀਂ ਕਹਿੰਦੇ ਆ ਜੀ ਦੇਖੋ ਜੀ ਸਿੱਖਾਂ ਦੇ ਘਰੇ ਜੰਮੇ ਆ ਤੇ ਸਿੱਖ ਹੀ ਬਣਾਂਗੇ ਨਾ। ਨਹੀਂ, ਸਿੱਖ ਦੇ ਘਰੇ ਜੰਮ ਕੇ ਕੋਈ ਸਿੱਖ ਨਹੀਂ ਬਣਦਾ। ਸਿੱਖ ਗੁਰੂ ਦੀ ਸਿੱਖਿਆ ਦੇ ਨਾਲ ਬਣਦਾ ਹੈ। ਜੇ ਗੁਰੂ ਦੀ ਸਿੱਖਿਆ ਹੈ, ਜੇ ਗੁਰੂ ਦੀ ਬਾਣੀ ਹੈ ਤਾਂ ਸਿੱਖ ਹਾਂ। ਜੇ ਗੁਰੂ ਕੋਲੋਂ ਕੁਝ ਸਿੱਖ ਰਹੇ ਹਾਂ ਤੇ ਤਾਂ ਸਿੱਖ ਹੈ। ਕੋਈ ਹਿੰਦੂ ਵੀ ਸਿੱਖ ਲਵੇ, ਕੋਈ ਮੁਸਲਮਾਨ ਵੀ ਸਿੱਖ ਲਵੇ, ਉਹ ਸਿੱਖ ਹੋ ਜਾਏਗਾ, ਕਿਉਂਕਿ ਸਿੱਖਿਆ ਲੈਣ ਵਾਲਾ ਹੀ ਸਿੱਖ ਹੈ ਨਾ। ਜੇ ਸਿੱਖਿਆ ਨਹੀਂ ਲੈ ਰਹੇ, ਘਰੋਂ ਦਸ ਵਜੇ ਬੰਦਾ ਉੱਠਦਾ, ਮਹੀਨੇ ਬਾਅਦ ਗੁਰਦੁਆਰੇ ਜਾਂਦਾ, ਮਨ ਦੀਆਂ ਮਰਜ਼ੀਆਂ ਕਰਦਾ, ਨਸ਼ਾ ਵੀ ਕਰਦਾ, ਅਸੀਂ ਸਿੱਖ ਹੁੰਨੇ ਆ ਜੀ ਵੀ ਤੇਰੇ ਕੋਲੇ ਸਿੱਖੀ ਵਾਲਾ ਕੀ ਹੈ? ਆਮ ਤੌਰ ਤੇ ਹੁੰਦਾ ਕਿ ਨਹੀਂ ਹੁੰਦਾ ਇਹ ਗੱਲ? ਗੁਰਦੁਆਰੇ ਬੰਦਾ ਆਉਣ ਨੂੰ ਤਿਆਰ ਨਹੀਂ, ਗੁਰੂ ਦੀ ਮੰਨਣ ਨੂੰ ਤਿਆਰ ਨਹੀਂ, ਨਸ਼ੇ ਕਰਦਾ, ਦਸ ਵਜੇ ਸਵੇਰੇ ਉੱਠਦਾ, ਆਪਾਂ ਵੀ ਸਿੱਖ ਹੁੰਨੇ ਆ ਭਾਈ ਸਾਹਿਬ ਵੀ ਤੂੰ ਕਿਵੇਂ ਸਿੱਖ ਹੋ ਗਿਆ? ਸਿੱਖ ਉਹ ਹੈ ਜਿਹਦੇ ਕੋਲੇ ਗੁਰੂ ਦੀ ਸਿੱਖਿਆ ਹੈ। ਸਿੱਖ ਉਹ ਹੈ ਜਿਹੜਾ ਗੁਰੂ ਦੇ ਬਚਨਾਂ ਨੂੰ ਕਮਾਉਂਦਾ ਹੈ। ਸਿੱਖ ਉਹ ਹੈ ਕਿਸ ਕਿਸੇ ਘਰ ਵੀ ਜੰਮਿਆ ਉਹ, ਜਨਮ ਦੇ ਨਾਲ ਕੋਈ ਸੰਬੰਧ ਨਹੀਂ। ਸਿੱਖ ਦੇ ਘਰੇ ਜੰਮਿਆ ਸਿੱਖ ਹੋਵੇਗਾ ਗਰੰਟੀ ਨਹੀਂ ਹੈ, ਕਿਉਂਕਿ ਧਰਮ ਦਾ ਸੰਬੰਧ ਧਾਰਨ ਕਰਨ ਦੇ ਨਾਲ ਹੈ। ਸਿੱਖਿਆ ਨੂੰ ਧਾਰਨ ਕਰ ਰਹੇ ਹਾਂ ਅਸੀਂ, ਧਰਮੀ, ਅਸੀਂ ਸਿੱਖ ਹਾਂ। ਗੁਰਮੁਖੋ, ਜਿਸ ਦਿਨ ਸਿੱਖਣਾ ਬੰਦ ਹੋ ਗਿਆ ਅਸੀਂ ਸਿੱਖ ਨਹੀਂ ਰਹਿ ਗਏ। ਸਿੱਖਣਾ ਹੈ, ਸਿੱਖਿਆ ਵਾਲਾ ਹੀ ਸਿੱਖ ਹੁੰਦਾ ਹੈ। ਇਸ ਕਰਕੇ ਬਾਬੇ ਲਹਿਣੇ ਦੇ ਜੀਵਨ ਦੀ ਇਹ ਬਹੁਤ ਵੱਡੀ ਸਾਨੂੰ ਉਪਦੇਸ਼ ਹੈ, ਸਾਨੂੰ ਸਮਝ ਹੈ ਕਿ ਅਸੀਂ ਸਮਾਜ ਦੇ ਵਿੱਚ ਧਰਮ ਦੀਆਂ ਰਵਾਇਤਾਂ ਨਿਭਾਉਣ ਵਾਸਤੇ ਨਹੀਂ ਆਏ। ਸਾਡਾ ਮਕਸਦ ਧਰਮ ਦੀਆਂ ਮਰਿਆਦਾ ਨਿਭਾਉਣਾ ਨਹੀਂ ਹੈ, ਧਰਮ ਦੀ ਰਵਾਇਤ ਨਿਭਾਉਣੀ ਨਹੀਂ ਹੈ। ਅਸੀਂ ਪਰੰਪਰਾਵਾਦੀ, ਇੱਕ ਮਿੰਟ ਕਹਿ ਕੇ ਮੈਂ ਸਮਾਪਤੀ ਕਰ ਦਿੰਦਾ, ਅਸੀਂ ਪਰੰਪਰਾਵਾਦੀ ਨਹੀਂ ਹਾਂ। ਜਿਸ ਦਿਨ ਜਿਸ ਦਿਨ ਗੁਰੂ ਨਾਨਕ ਸਾਹਿਬ ਪਾਤਸ਼ਾਹ ਨੂੰ ਪੰਡਤ ਹਰਦਿਆਲ ਨੇ ਕਿਹਾ ਸੀ ਜਨੇਊ ਪਾ, ਕਿਹਾ ਸੀ ਨਾ ਜਨੇਊ ਪਾ, ਪੁੱਛਿਆ ਬਾਬਾ ਕਿਉਂ ਪਾਵਾਂ?
ਕਿਉਂ ਪਾਵਾਂ? ਇਹ ਸਵਾਲ ਹੈ, ਕਿਉਂ ਪਾਵਾਂ? ਭਾਈ ਅੰਮ੍ਰਿਤ ਛਕ ਲਾ, ਕਿਉਂ ਛਕਾਂ? ਦੱਸੋ ਪਹਿਲਾਂ ਮੈਨੂੰ। ਕਿਰਪਾਨ ਪਾ, ਕਿਉਂ ਪਾਵਾਂ? ਇੱਥੋਂ ਇੱਥੋਂ ਗਿਆਨ ਦੀ ਆਰੰਭਤਾ ਹੈ। ਜਦ ਤੱਕ ਦਿਮਾਗ ਵਿੱਚ ਕਿਉਂ ਨਹੀਂ ਨਾ ਆਏਗਾ, ਗੱਲ ਨਹੀਂ ਬਣੇਗੀ। ਇੱਦਾਂ ਕਰਕੇ ਸਕੂਲ, ਮੈਂ ਪਤਾ ਨਾ ਸਾਨੂੰ ਸਕੂਲ ਕਿਉਂ ਜਾਂਦੇ ਹਾਂ, ਸਾਨੂੰ ਪਤਾ ਹੈ ਨਾ, ਪਤਾ ਨਾ ਸਾਨੂੰ ਸਾਰਿਆਂ ਨੂੰ। ਬੱਚਾ ਸਕੂਲ ਜਾਂਦਾ ਕਿਉਂ ਜਾਂਦਾ ਹਾਂ ਉਹਨੂੰ ਪਤਾ ਹੈ। ਅਸੀਂ ਖਾਣਾ ਖਾਂਦੇ ਹਾਂ, ਕਿਉਂ ਖਾਂਦੇ ਹਾਂ ਸਾਨੂੰ ਪਤਾ ਹੈ। ਮੈਂ ਕੱਪੜੇ ਪਾਉਂਦਾ ਹਾਂ, ਕਿਉਂ ਪਾਉਂਦਾ ਹਾਂ ਮੈਨੂੰ ਪਤਾ ਹੈ। ਮੈਂ ਗੁਰਦੁਆਰੇ ਕਿਉਂ ਜਾਂਦਾ ਹਾਂ ਮੈਨੂੰ ਕੋਈ ਪਤਾ ਨਹੀਂ, ਕੋਈ ਪਤਾ ਨਹੀਂ ਮੈਂ ਕਿਉਂ ਜਾਂਦਾ। ਗੱਲ ਨਹੀਂ ਬਣੇਗੀ। ਸਵਾਲ ਕਰੀਏ ਮਨਾ, ਮੈਂ ਕਿਉਂ ਜਾਂਦਾ ਹਾਂ ਗੁਰਦੁਆਰੇ? ਬਸ ਫਿਰ ਆਰੰਭਤਾ ਹੋਏਗੀ ਸਿੱਖੀ ਦੀ ਗੁਰਮੁਖ। ਸੋ ਇਸ ਕਰਕੇ ਇਸ ਇਸ ਸਵਾਲ ਨੇ ਧੰਨ ਗੁਰੂ ਅੰਗਦ ਸਾਹਿਬ ਪਾਤਸ਼ਾਹ ਨੇ ਛੱਡਿਆ ਸਭ ਕੁਝ ਆਪਣਾ। ਪਰ ਇਹ ਇੱਕ ਇੱਕ ਕਰਕੇ ਹੋ ਸਮਝੋ, ਇਹ ਨਹੀਂ ਕਿਹਾ ਵੀ ਮੈਂ ਦੇਵੀ ਵੀ ਪੂਜ ਲਿਆ ਕਰਾਂਗਾ, ਮੈਂ ਬਾਬੇ ਦੀ ਬਾਣੀ ਵੀ ਮੰਨ ਲਾਂਗਾ। ਇੱਦਾਂ ਦੋਗਲਾ ਜੀਵਨ ਨਹੀਂ ਕੀਤਾ। ਇੱਦਾਂ ਨਹੀਂ ਕਿਹਾ ਵੀ ਚਲੋ ਦੇਵੀ ਨੂੰ ਵੀ ਮੰਨੀ ਜਾਵਾਂਗੇ ਤੇ ਬਾਣੀ ਵੀ ਸੁਣੀ ਜਾਵਾਂਗੇ, ਦੋਨੇ ਕੰਮ ਕਰੀ ਜਾਂਦੇ ਆ। ਇੱਦਾਂ ਨਹੀਂ ਕਿਹਾ। ਕਿਉਂ? ਕਿਉਂਕਿ ਵਸਤੂ ਅੰਦਰ ਵਸਤ ਸਮਾਵੈ, ਜੇ ਦੂਜੀ ਹੋਵੇ ਪਾਸ। ਚੇਤਾ ਰੱਖੋ ਜੇ, ਇੱਕ ਦਿਮਾਗ ਵਿੱਚ ਦੋ ਚੀਜ਼ਾਂ ਕਦੇ ਨਹੀਂ ਬਹਿੰਦੀਆਂ ਹੁੰਦੀਆਂ, ਜਾਂ ਤੇ ਗੁਰੂ ਬੈਠੇਗਾ ਜਾਂ ਦੇਵੀ ਬੈਠੇਗੀ। ਕੱਢਣਾ ਪੈਂਦਾ, ਪਹਿਲਾਂ ਭਾਂਡਾ ਖਾਲੀ ਕਰਨਾ ਪੈਂਦਾ, ਫਿਰ ਅਗਲੀ ਚੀਜ਼ ਅੰਦਰ ਪ੍ਰਵੇਸ਼ ਕਰਦੀ ਹੈ। ਸਿੱਖੀ ਤੇ ਸਿੱਖੀ ਨਹੀਂ ਟਿਕਦੀ ਹੁੰਦੀ। ਗੁਰੂ ਨਾਨਕ ਦੀ ਸਿੱਖੀ ਧਾਰਨ ਕਰੀਏ, ਦੂਜੀ ਸਿੱਖੀ ਤਿਆਗਣੀ ਪਏਗੀ। ਇੱਕੋ ਇੱਕੋ ਨੂੰ ਰੱਖੀਏ ਦਿਮਾਗ ਦੇ ਵਿੱਚ। ਸਾਡੀ ਸਮੱਸਿਆ ਬਹੁਤ ਵੱਡੀ ਹੈ। ਇਸ ਕਰਕੇ ਗੁਰੂ ਬਾਬੇ ਨੇ ਕਿਹਾ ਸੀ, ਪੰਡਤ ਜੀ ਮੈਂ ਪਰੰਪਰਾਵਾਦੀ ਨਹੀਂ ਹਾਂ, ਮੈਂ ਸਤਵਾਦੀ ਹਾਂ। ਮੇਰਾ ਮਕਸਦ ਪਰੰਪਰਾ ਨਿਭਾਉਣਾ ਨਹੀਂ ਹੈ, ਮੇਰਾ ਮਕਸਦ ਸੱਚ ਦੀ ਪ੍ਰਾਪਤੀ ਕਰਨਾ ਹੈ। ਕਿਤੇ ਗੁਰੂ ਬਾਬਾ ਕਿਰਪਾ ਕਰੇ, ਸਾਡਾ ਮਕਸਦ ਵੀ ਪਰੰਪਰਾਵਾਂ ਨਿਭਾਉਣਾ ਨਾ ਬਣ ਕੇ ਸੱਚ ਦੀ ਪ੍ਰਾਪਤੀ ਸਾਡਾ ਮਕਸਦ ਬਣ ਜਾਏ। ਅਸੀਂ ਵੀ ਸੱਚਮੁੱਚ ਲਹਿਣੇ ਤੋਂ ਅੰਗਦ ਬਣਨ ਦੇ ਵੱਲ ਤੁਰ ਪਈਏ। ਪਾਤਸ਼ਾਹ ਕਿਰਪਾ ਕਰਨ। ਧੰਨ ਗੁਰੂ ਅੰਗਦ ਸਾਹਿਬ ਪਾਤਸ਼ਾਹ ਜੀ ਦੇ ਪ੍ਰਕਾਸ਼ ਦਿਹਾੜੇ ਦੀਆਂ ਆਪ ਸੰਗਤਾਂ ਨੂੰ ਬਹੁਤ ਬਹੁਤ ਵਧਾਈਆਂ। ਗੁਰਮੁਖੋ, ਸ਼ਾਮ ਦੇ ਸਜਣਗੇ ਦੀਵਾਨ ਤੇ ਗੁਰੂ ਅੰਗਦ ਸਾਹਿਬ ਪਾਤਸ਼ਾਹ ਦੇ ਜੀਵਨ ਦੀਆਂ ਆਪਾਂ ਹੋਰ ਜਿਹੜੀਆਂ ਕਥਾ ਕਹਾਣੀਆਂ ਨੇ, ਕਿਉਂਕਿ ਬੜਾ ਲੰਮਾ ਜੀਵਨ ਹੈ, ਉਹ ਆਪਾਂ ਸ਼ਾਮ ਦੇ ਦੀਵਾਨਾਂ ਦੇ ਵਿੱਚ ਵੀ ਸਾਂਝ ਪਾਵਾਂਗੇ। ਸੋ ਗੁਰੂ ਕਾ ਲੰਗਰ ਅਟੁੱਟ ਵਰਤੇਗਾ ਜੀ ਸ਼ਾਮ ਦੇ ਦੀਵਾਨਾਂ ਦੇ ਵਿੱਚ। ਸਾਰੀਆਂ ਸੰਗਤਾਂ ਯਤਨ ਕਰਨਾ, ਆਪ ਵੀ ਆਈਏ ਤੇ ਹੋਰਨਾਂ ਨੂੰ ਵੀ ਨਾਲ ਲੈ ਕੇ ਆਈਏ। ਸੋ ਸ਼ਾਮ ਨੂੰ ਹਾਜ਼ਰੀ ਜ਼ਰੂਰ ਭਰਿਓ।